ਗੁੱਗਾ ਵੀਰ ਸੀਗਾ ਜਿਹੜੇ ਰਾਜਸਥਾਨ ਦੇ ਚੌਹਾਨ ਖਾਨਦਾਨ ਦੇ ਵਿੱਚੋਂ ਪੈਦਾ ਹੋਏ ਨੇ। ਇਹ ਦੋ ਭਰਾ ਸੀਗੇ, ਮਾਸੀ ਦੇ ਦੋ ਪੁੱਤ ਸੀਗੇ। ਇਹਨਾਂ ਦੀ ਜਿਹੜੀ ਮਾਸੀ ਦਾ ਬੇਟਾ ਸੀਗਾ, ਉਹ ਇਹਨਾਂ ਦੀ ਮੰਗ ਨੂੰ ਵਿਆਹ ਕੇ ਲੈ ਗਿਆ ਸੀਗਾ। ਉਹਨਾਂ ਨੇ ਫਿਰ ਮਿਹਣਾ ਮਾਰਿਆ ਸੀ ਵੀ ਤੂੰ ਜ਼ਿਆਦਾ ਇੰਨਾ ਆਪਦੇ ਆਪ ਨੂੰ ਵੀਰ ਕਹਾਉਣਾ, ਯੋਧਾ ਕਹਾਉਣਾ, ਫਿਰ ਤੂੰ ਆਪਦੀ ਮੰਗ ਨੂੰ ਕਿਉਂ ਨਹੀਂ ਵਿਆਹ ਕੇ ਲੈ ਕੇ ਆਇਆ? ਉਹਨਾਂ ਨੇ ਜਦੋਂ ਮਿਹਣਾ ਮਾਰਿਆ, ਇਹਨਾਂ ਨੇ ਉਹਨਾਂ ਨੂੰ ਕਹਿਤਾ ਸੀਗਾ ਆਪਦੀ ਮਾਤਾ ਜੀ ਨੂੰ ਵੀ ਅੱਜ ਤੋਂ ਬਾਅਦ ਮੈਂ ਧਰਤੀ ਦੇ ਉੱਤੇ ਨਹੀਂ ਰਹੂੰਗਾ, ਮੈਂ ਧਰਤੀ ਦੇ ਵਿੱਚ ਲੁਕ ਛੁਪ ਕੇ ਰਹੂੰਗਾ। ਉਸ ਤੋਂ ਬਾਅਦ ਇਹ ਧਰਤੀ 'ਚ ਸਮਾ ਗਏ ਸੀਗੇ।
ਕੋਈ ਵਿਸ਼ ਮੰਗੀ ਹੈ ਇਦਾਂ ਦੀ ਕਿ ਜੋ ਪੂਰੀ ਹੋਈ ਹੈ ਤੇ ਉਹਦੀ ਉਮੀਦ ਵੀ ਨਹੀਂ ਸੀ?
ਹਾਂਜੀ, ਹੁੰਦੀਆਂ ਨੇ, ਹਰ ਇੱਕ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਜਦੋਂ ਬਾਬਾ ਗੁੱਗਾ ਜੀ ਦਾ ਕਿਸੇ ਦੇ ਕੋਈ ਹੋ ਜਾਂਦੀ ਹੈ ਦਿੱਕਤ, ਤਾਂ ਇੱਥੇ ਆ ਕੇ ਚੌਂਕੀ ਭਰਦੇ ਨੇ, ਸਭ ਕੁਝ ਠੀਕ ਹੁੰਦਾ ਹੈ ਜੀ ਬਾਬਾ ਜੀ ਦੀ ਮਿਹਰ ਨਾਲ। ਇੱਕ ਦੋ ਚੌਂਕੀ ਬਾਅਦ ਠੀਕ ਹੋ ਜਾਂਦਾ ਹੈ ਜੀ।
ਦੇਸ਼ ਵਿਦੇਸ਼ ਤੋਂ ਆਉਣ ਦਾ ਕਾਰਨ ਇਹੀ ਹੈ, ਇੱਥੇ ਲੋਕਾਂ ਨੂੰ ਨਾ ਬਾਬੇ ਗੁੱਗੇ ਦੀ ਮਾੜੀ ਹੈ ਜੀ। ਇਹ ਬਾਬੇ ਗੁੱਗੇ ਦੀ ਮਾੜੀ ਦਾ ਜਿੱਥੇ ਵੀ ਕੋਈ ਮਿੱਟੀ ਲੱਗ ਜਾਂਦੀ ਹੈ ਜਾਂ ਕੋਈ ਪੈਰ ਦੇ ਇਨਫੈਕਸ਼ਨ ਹੋ ਜਾਂਦੀ ਹੈ, ਇਹ ਸਮਝਿਆ ਜਾਂਦਾ ਵੀ ਸੱਪ ਦੀ ਜ਼ਹਿਰ ਜਾਂ ਸੱਪ ਦਾ ਕੋਈ ਨਾ ਕੋਈ ਡ੍ਰੌਪ ਸਕਿਨ ਨੂੰ ਟੱਚ ਕੀਤਾ ਹੋਇਆ, ਤੇ ਜਿੱਥੇ ਵੀ ਉਹ ਡਾਕਟਰ ਕਈ ਹਸਪਤਾਲਾਂ ਦੇ ਵਿੱਚ ਉਹ ਇਲਾਜ ਕਰਨ ਤੋਂ ਅਸਮਰੱਥ ਹੁੰਦੇ ਆ ਜਾਂ ਜਵਾਬ ਦੇ ਦਿੰਦੇ ਆ, ਉੱਥੇ ਫਿਰ ਲੋਕ ਇਹ ਸ਼ਰਧਾ ਨਾਲ ਆਉਂਦੇ ਆ ਤੇ ਉਹ ਠੀਕ ਵੀ ਹੁੰਦੇ ਆ ਜੀ।
ਦਾ ਨਾ ਆਉਂਦਾ ਇੱਥੇ ਕਿਤੇ, ਜਿਵੇਂ ਕਹਿੰਦੇ ਆਪਾਂ ਮਿੱਟੀ ਲੱਗ ਗਈ, ਸਾਡੇ ਮਿੱਟੀ ਲੱਗ ਗਈ ਕਹਿੰਦੇ ਆ। ਸਰ, ਸਾਡੀ ਇਹ ਜਗ੍ਹਾ ਕਿਹੋ ਜਿਹੀ ਆ, ਇੱਥੇ ਕੋਈ ਨਮਸਕਾਰ ਕਰੂਗਾ, ਬਿਲਕੁਲ 9 ਬਰ 9 ਹੋ ਕੇ ਜਾਓ।
ਸਤਿ ਸ਼੍ਰੀ ਅਕਾਲ, ਮੈਂ ਸ਼ਿਵਾਂਗੀ, ਤੁਸੀਂ ਸਾਰੇ ਦੇਖ ਰਹੇ ਹੋ punjabislifestyle। ਅੱਜ ਤੁਹਾਨੂੰ ਲੈ ਕੇ ਆਏ ਆ ਆਪਾਂ Ludhiana ਦੇ ਪਮਾਲ ਪਿੰਡ ਦੇ ਵਿੱਚ, ਜਿੱਥੇ ਕਿ ਇਤਿਹਾਸਕ ਮੇਲਾ ਲੱਗਦਾ ਹੈ। 2 ਦਿਨਾਂ ਦਾ ਇਹ ਮੇਲਾ ਹੁੰਦਾ ਹੈ ਗੋਗਾ ਮਾੜੀ ਜੀ ਦਾ, ਜਿੱਥੇ ਕਿ ਮੇਲੇ ਦੀਆਂ ਰੌਣਕਾਂ ਦੇਖਣ ਵਾਲੀਆਂ ਹੁੰਦੀਆਂ ਨੇ। ਖਾਸ ਕਰ ਇਸ ਜਗ੍ਹਾ ਦੀ ਮਹੱਤਤਾ ਇਹ ਹੁੰਦੀ ਹੈ ਕਿ ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਕੋਈ ਵੀ ਦੁੱਖ ਦਰਦ ਤਕਲੀਫ ਹੈ, ਜੇ ਡਾਕਟਰ ਨੇ ਵੀ ਤੁਹਾਨੂੰ ਜਵਾਬ ਦੇ ਦਿੱਤਾ ਹੈ ਜਾਂ ਤੁਸੀਂ ਬਹੁਤ ਜ਼ਿਆਦਾ ਜ਼ਿੰਦਗੀ ਤੋਂ ਹੈਰਾਨ ਹੋ, ਪਰੇਸ਼ਾਨ ਹੋ, ਤਾਂ ਇੱਕ ਵਾਰ ਇੱਥੇ ਆ ਕੇ ਮੱਥਾ ਟੇਕਣ ਨਾਲ ਹੀ ਜ਼ਿੰਦਗੀ ਦੇ ਤਮਾਮ ਦੁੱਖ ਸਾਰੇ ਖਤਮ ਹੋ ਜਾਂਦੇ। ਤਮਾਮ ਬਿਮਾਰੀਆਂ ਦਾ ਇਲਾਜ ਇੱਥੇ ਆ ਕੇ ਮਿਲਦਾ ਹੈ, ਸਿਰਫ ਇੱਕ ਚੌਂਕੀ ਦੇ ਨਾਲ। ਸੋ ਇਸ ਮੇਲੇ ਦੇ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਗੋਗਾ ਮਾੜੀ ਜੀ। ਖਾਸ ਗੱਲ ਗੌਰ ਕਰਨ ਵਾਲੀ ਇੱਥੇ ਇਹ ਹੈ ਕਿ ਦੇਸ਼ ਵਿਦੇਸ਼ ਤੋਂ ਇੱਥੇ ਜਿਹੜੇ ਸ਼ਰਧਾਲੂ ਨੇ ਉਹ ਪਹੁੰਚਦੇ ਨੇ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਉਹਨਾਂ ਦਾ ਆਣਾ ਜਾਣਾ ਇੱਥੇ ਹੈ। ਸਿਰਫ ਇੱਕ ਆਸ, ਉਮੀਦ ਤੇ ਵਿਸ਼ਵਾਸ ਦੇ ਨਾਲ ਉਹ ਇੱਥੇ ਆਉਂਦੇ ਨੇ, ਮੱਥਾ ਟੇਕਦੇ ਨੇ ਤੇ ਜ਼ਿੰਦਗੀ ਦੇ ਤਮਾਮ ਦੁੱਖਾਂ ਤੋਂ, ਤਕਲੀਫਾਂ ਤੋਂ ਨਿਜਾਤ ਪਾਉਂਦੇ ਨੇ। ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਨੀ ਆ ਕਿ ਇਹ ਉਹ ਜਗ੍ਹਾ ਹੈ ਜਿੱਥੇ ਕਿ ਮੰਦਿਰ ਦੀ ਨਕਾਸ਼ੀ ਬਹੁਤ ਹੀ ਖੂਬਸੂਰਤ ਤਰੀਕੇ ਨਾਲ ਕੀਤੀ ਗਈ ਹੈ। ਪੱਥਰ ਜੇ ਤੁਸੀਂ ਦੇਖੋਗੇ ਤਾਂ ਬਹੁਤ ਹੀ ਸੋਹਣੇ ਢੰਗ ਦੇ ਨਾਲ ਤਰਾਸ਼ ਕੇ ਬਣਾਇਆ ਗਿਆ ਹੈ। ਹੱਥਾਂ ਦੇ ਨਾਲ ਇੱਕ ਇੱਕ ਈਂਟ ਨੂੰ ਤਰਾਸ਼ਿਆ ਗਿਆ ਹੈ, ਤਿਆਰ ਕੀਤਾ ਗਿਆ ਹੈ, ਤਾਂ ਜੋ ਇਹ ਜਗ੍ਹਾ ਦੀ ਮਹੱਤਤਾ ਨੂੰ, ਖੂਬਸੂਰਤੀ ਨੂੰ ਹੋਰ ਵਧਾ ਸਕੇ। ਸਤਿ ਸ਼੍ਰੀ ਅਕਾਲ ਸਰ, ਨਾਮ ਕੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਬਰਿੰਦਰ ਸ਼ਰਮਾ ਜੀ, ਪਿੰਡ ਇਹੀ ਆ ਪਮਾਲ ਜੀ।
ਕਿਹੜੇ ਪਿੰਡ ਤੋਂ ਆਏ ਹੋ ਤੁਸੀਂ? ਪਮਾਲ ਪਿੰਡ ਤੋਂ। ਕਿੰਨੇ ਸਾਲ ਤੋਂ ਸੇਵਾ ਕਰ ਰਹੇ ਹੋ?
ਸਾਨੂੰ ਘੱਟੋ ਘੱਟ 35 ਸਾਲ ਹੋ ਗਏ ਮੈਨੂੰ।
ਇਸ ਜਗ੍ਹਾ ਬਾਰੇ ਦੱਸੋ, ਇਸ ਮੇਲੇ ਦੇ ਇਤਿਹਾਸ ਨੂੰ ਇੱਕ ਵਾਰੀ ਨਾ ਚਾਨਣ ਪਾਓ।
ਇਹ ਗੁੱਗਾ ਵੀਰ ਸੀਗਾ ਜਿਹੜਾ, ਇਹ ਰਾਜਸਥਾਨ ਦੇ ਚੌਹਾਨ ਖਾਨਦਾਨ ਦੇ ਵਿੱਚੋਂ ਪੈਦਾ ਹੋਏ ਨੇ। ਇਹ ਦੋ ਭਰਾ ਸੀਗੇ, ਮਾਸੀ ਦੇ ਦੋ ਪੁੱਤ ਸੀਗੇ। ਇਹਨਾਂ ਦੀ ਜਿਹੜੀ ਮਾਸੀ ਦਾ ਬੇਟਾ ਸੀਗਾ, ਉਹ ਇਹਨਾਂ ਦੀ ਮੰਗ ਨੂੰ ਵਿਆਹ ਕੇ ਲੈ ਗਿਆ ਸੀਗਾ। ਉਹ ਮੰਗ ਇਹਨਾਂ ਨੇ ਫਿਰ ਜਦੋਂ ਇਹ ਘਰ ਵਾਪਸ ਆਏ ਆਪਦੀ ਮਾਤਾ ਜੀ ਦੇ ਕੋਲੇ, ਉਹਨਾਂ ਨੇ ਫਿਰ ਮਿਹਣਾ ਮਾਰਿਆ ਸੀ ਵੀ ਤੂੰ ਜ਼ਿਆਦਾ ਇੰਨਾ ਆਪਦੇ ਆਪ ਨੂੰ ਵੀਰ ਕਹਾਉਣਾ, ਯੋਧਾ ਕਹਾਉਣਾ, ਫਿਰ ਤੂੰ ਆਪਦੀ ਮੰਗ ਨੂੰ ਕਿਉਂ ਨਹੀਂ ਵਿਆਹ ਕੇ ਲੈ ਕੇ ਆਇਆ? ਉਸ ਤੋਂ ਬਾਅਦ ਫਿਰ ਉਹਨਾਂ ਨੇ ਜਦੋਂ ਮਿਹਣਾ ਮਾਰਿਆ, ਇਹਨਾਂ ਨੇ ਉਹਨਾਂ ਨੂੰ ਕਹਿਤਾ ਸੀਗਾ ਆਪਦੀ ਮਾਤਾ ਜੀ ਨੂੰ ਵੀ ਅੱਜ ਤੋਂ ਬਾਅਦ ਮੈਂ ਧਰਤੀ ਦੇ ਉੱਤੇ ਨਹੀਂ ਰਹੂੰਗਾ, ਮੈਂ ਧਰਤੀ ਦੇ ਵਿੱਚ ਲੁਕ ਛੁਪ ਕੇ ਰਹੂੰਗਾ। ਉਸ ਤੋਂ ਬਾਅਦ ਇਹ ਧਰਤੀ 'ਚ ਸਮਾ ਗਏ ਸੀਗੇ। ਇਹ ਰਾਜਸਥਾਨ ਦੇ ਵਿੱਚੋਂ ਜਦੋਂ ਆਪਾਂ ਵਾਪਸ ਆਉਂਦੇ, ਚੌਹਾਨ ਖਾਨਦਾਨ ਦੇ ਵਿੱਚੋਂ ਗੁੱਗਾ ਮਾੜੀ ਦੇ ਇਹ ਗੁੱਗਾ ਜੀ ਉਹਦੇ ਵਿੱਚੋਂ ਪੈਦਾ ਹੋਏ ਨੇ। ਇਹਨਾਂ ਦਾ ਜਿਹੜਾ ਮੇਲਾ ਖਾਨਦਾਨੀ ਛਪਾਰ ਦੇ ਵਿੱਚ ਪਹਿਲਾਂ ਲੱਗਦਾ, ਪਹਿਲਾਂ ਇੱਥੇ ਲੱਗਦਾ ਸੀਗਾ ਪਮਾਲ ਦੇ ਵਿੱਚ। ਉਸ ਤੋਂ ਬਾਅਦ ਫਿਰ ਛਪਾਰ ਚਲੇ ਗਿਆ, ਇੱਥੋਂ ਇੱਕ ਇੱਟ ਉੱਥੇ ਛਪਾਰ ਲੈ ਗਏ ਆ। ਉਸ ਤੋਂ ਬਾਅਦ ਵੱਖਰੀ ਵੱਖਰੀ ਜਗ੍ਹਾ ਤੇ ਜਾ ਕੇ ਫਿਰ ਇਹਨਾਂ ਦੀ ਮੰਨਤ ਹੋਣ ਲੱਗੀ ਆ। ਇਹ ਹਰ ਸਾਲ ਨੌਵੀਂ ਦੇ ਵਿੱਚ ਭਾਦੋਂ ਨੂੰ ਇਸ ਮੇਲਾ ਲੱਗਦਾ ਜੀ।
ਲੇਕਿਨ ਪਮਾਲ ਪਿੰਡ ਦੇ ਵਿੱਚ ਮੇਲਾ ਲੱਗਣ ਦੇ ਪਿੱਛੇ ਕੀ ਇਤਿਹਾਸ ਹੈ, ਕਦੋਂ ਸ਼ੁਰੂ ਹੋਇਆ ਸੀ ਤੇ ਕਿਵੇਂ ਸ਼ੁਰੂ ਹੋਇਆ?
ਇਹ ਸਾਡੇ ਵੱਡੇ ਵਡੇਰੇ ਪਤਾ ਨਹੀਂ ਉਹ ਰਾਜਸਥਾਨ ਦੇ ਵਿੱਚੋਂ ਕਿਤੋਂ ਇੱਟ ਲੈ ਕੇ ਆਏ ਸੀਗੇ ਇਹਨਾਂ ਦੀ। ਉਹਨਾਂ ਨੇ 1699 ਵਿੱਚ, ਪਹਿਲਾਂ ਕੱਚੇ ਹੁੰਦਾ ਸੀ ਇਹ ਜਗ੍ਹਾ, ਤੇ 1699 ਤਕਰੀਬਨ 1528 ਦੇ ਵਿੱਚ ਤਕਰੀਬਨ। ਉਸ ਤੋਂ ਬਾਅਦ ਫਿਰ ਇਹ ਕੱਚੀ ਹੁੰਦੀ ਸੀ, ਪਹਿਲਾਂ ਛੋਟੀ ਜਿਹੀ ਜਗ੍ਹਾ ਹੁੰਦੀ ਸੀ ਥੋੜੀ। ਪਹਿਲਾਂ ਲੋਕੀ ਨਾ ਇੱਥੇ ਜਦੋਂ ਡੰਗਰ ਪਸ਼ੂ ਹੁੰਦੇ ਸੀ ਆਪਦੇ, ਉਹ ਡੰਗਰ ਪਸ਼ੂ ਆ ਕੇ ਇੱਕ ਦਿਨ ਜਦੋਂ ਚੌਂਕੀਆਂ ਭਰਦੇ ਸੀਗੇ, ਸਾਰੇ ਪਿੰਡ ਦੇ ਡੰਗਰ ਪਸ਼ੂ ਇੱਥੇ ਆਉਂਦੇ ਸੀਗੇ। ਉਹ ਇਸ ਜਗ੍ਹਾ ਦੇ ਵਿੱਚ ਆ ਕੇ ਉਹਨਾਂ ਦੀ ਹਾਜ਼ਰੀ ਲਵਾਉਂਦੇ ਸੀਗੇ। ਉਸ ਤੋਂ ਬਾਅਦ ਜੋ ਵੀ ਉਹਨਾਂ ਦੀ ਮੰਨਤ ਹੁੰਦੀ ਸੀ, ਉਹ ਜਾ ਕੇ ਫਿਰ ਆਪੇ ਪੂਰੀ ਕਰਦੇ ਸੀ। ਉਸ ਤੋਂ ਨੈਕਸਟ ਡੇ ਅਗਲੇ ਦਿਨ ਚੌਂਕੀਆਂ ਦੇ ਬਾਅਦ ਫਿਰ ਮੇਲਾ ਲੱਗਦਾ ਸੀ।
ਅੱਛਾ, ਪਿੱਛੇ ਆਪਾਂ ਦੇਖਿਆ ਕਿ ਮਿੱਟੀ ਸਾਰੇ ਕੁਝ ਕਰ ਰਹੇ ਨੇ, ਮਿੱਟੀ ਦੀ ਪੂਜਾ, ਉਹ ਕੀ ਹੈ ਰੀਤੀ ਰਿਵਾਜ?
ਮਿੱਟੀ ਦਾ ਕੱਢਣ ਦਾ ਇਹ ਮਕਸਦ ਆ ਵੀ ਕਿਸੇ ਦੇ ਜਦੋਂ ਵੀ ਕੋਈ ਮਿੱਟੀ ਆ ਡੱਕਾ ਕੋਈ ਵਗੈਰਾ ਲੱਗ ਜਾਂਦਾ ਜਾਂ ਮਿੱਟੀ ਜਿਹੜੀ ਜਿੱਥੇ ਸਭ ਗੁੱਗਾ ਦਾ ਫਰਾਟੇ ਮਾਰਦੇ ਨੇ, ਉਹਨਾਂ ਦੀ ਜ਼ਹਿਰ ਫੈਲ ਜਾਂਦੀ ਆ। ਉਹ ਮਿੱਟੀ ਕੱਢਦੇ ਨੇ ਵੀ ਸ਼ਾਂਤੀ ਰਹੇ। ਉਹ ਜਦੋਂ ਆ ਕੇ ਇੱਥੇ ਆਪਦਾ ਸੁਖਣਾ ਸੁੱਖਦੇ ਨੇ ਵੀ ਲੈ ਵੀ ਸਾਨੂੰ ਕਿਸੇ ਦੇ ਕਿਸਮ ਦਾ ਜ਼ਹਿਰ ਨਾ ਚੜੇ, ਉਹ ਆ ਕੇ ਫਿਰ ਮੱਥਾ ਟੇਕਦੇ ਨੇ। ਪੰਜ ਚੌਂਕੀਆਂ ਤਕਰੀਬਨ ਹਰੇਕ ਬੰਦਾ ਭਰਦਾ। ਤੁਸੀਂ ਪਿੱਛੇ ਦੇਖ ਸਕਦੇ ਹੋ, ਦੋ ਤਿੰਨ ਬੰਦੇ, ਉਹਨਾਂ ਦੀਆਂ ਲੱਤਾਂ ਵੀ ਖਰਾਬ ਹੋ ਗਈਆਂ ਸੀਗੀਆਂ, ਉਹ ਪੰਜ ਚੌਂਕੀਆਂ ਭਰ ਕੇ ਇੱਥੇ ਤਕਰੀਬਨ ਠੀਕ ਹੋ ਗਏ ਜੀ। ਹਾਲਾਂਕਿ ਆਪਰੇਸ਼ਨ ਦੀ ਨੌਬਤ ਆ ਗਈ ਸੀ ਉਹਨਾਂ ਦੀ ਜੀ।
ਅੱਛਾ, ਦਰਸ਼ਕਾਂ ਨੂੰ ਕੋਈ ਸਪੈਸ਼ਲ ਮੈਸੇਜ ਦੇਣਾ ਚਾਹੋਗੇ, ਕਿਉਂਕਿ ਸਾਲ ਬਾਅਦ ਇੱਕ ਮੇਲਾ ਲੱਗਦਾ ਹੈ?
ਦੇਖੋ, ਅਸੀਂ ਤਾਂ ਸਾਡੇ ਪਿੰਡ ਦੇ ਜਿਹੜੇ ਕਮੇਟੀ ਆ, ਗੁੱਗਾ ਮਾੜੀ ਕਮੇਟੀ ਆ, ਉਹਨਾਂ ਵੱਲੋਂ ਇਹੀ ਸੱਦਾ ਪੱਤਰ ਦਿੰਦੇ ਆ ਬਈ ਜੀ ਹਰ ਸਾਲ ਦੀ ਤਰ੍ਹਾਂ ਇਸ ਮੇਲੇ ਦੀ ਆ ਕੇ ਰੌਣਕ ਨੂੰ ਵਧਾਓ। ਇਸ ਮੇਲੇ ਦੇ ਵਿੱਚ ਰਾਜਸਥਾਨ ਤੋਂ, ਯੂਪੀ ਤੋਂ, ਹਰਿਆਣੇ ਤੋਂ, ਆਪਣੇ ਨਾਲ ਦੇ ਪਿੰਡ, ਆਲੇ ਦੁਆਲੇ ਦੇ ਲਾਗੇ ਛਾਗੇ ਪਿੰਡਾਂ ਚੋਂ ਬਹੁਤ ਸਾਰੀ ਸੰਗਤ ਆਉਂਦੀ ਹੈ, ਜੋ ਕਿ ਆਪਦੀ ਮੰਨਤਾਂ ਲੈ ਕੇ ਸੁੱਖਾਂ ਸੁੱਖਣੀ ਸੁੱਖਦੀ ਹੈ।
ਜੀ ਮੈਮ, ਕੀ ਨਾਂ ਹੈ ਤੁਹਾਡਾ?
ਪਰਮਜੀਤ ਕੌਰ ਜੀ।
ਜੀ, ਕਿਸ ਜਗ੍ਹਾ ਤੋਂ ਆਏ ਹੋ ਤੁਸੀਂ?
ਅਸੀਂ ਲੁਧਿਆਣੇ ਤੋਂ ਆਏ ਹਾਂ ਜੀ।
ਲੁਧਿਆਣੇ ਤੋਂ ਆਏ ਹੋ। ਕਿੰਨੇ ਸਾਲ ਤੋਂ ਆ ਰਹੇ ਮੇਲੇ 'ਚ?
ਸਾਨੂੰ ਘੱਟੋ ਘੱਟ 25-30 ਸਾਲ ਹੋ ਗਏ।
25-30 ਕਿਵੇਂ ਲੱਗ ਰਹੀਆਂ ਫਿਰ ਮੇਲੇ ਦੀਆਂ ਰੌਣਕਾਂ ਇਸ ਵਾਰ?
ਹੋ ਗਏ, ਹਾਂਜੀ। ਬਹੁਤ ਵਧੀਆ ਹੁੰਦਾ ਜੀ, ਹਰ ਸਾਲ ਬਹੁਤ ਵਧੀਆ ਭਰਦਾ ਹੈਗਾ। ਹਾਂਜੀ।
ਕੀ ਮਹੱਤਤਾ ਹੈ, ਕੀ ਜਾਣਦੇ ਹੋ ਮਤਲਬ ਇਸ ਦੇ ਪਿਛੋਕੜ ਬਾਰੇ?
ਮਹੱਤ ਦਾ ਮਤਲਬ ਕਿ ਇਹ ਆਪਣੇ ਵੱਡੇ ਗੁੱਗਾ ਨੌਮੀ ਜਿਵੇਂ ਹੁੰਦੇ ਆ ਬਾਬਾ ਜੀ ਦਾ, ਉਹ ਮੇਲਾ ਲੱਗਦਾ ਇੱਥੇ, ਹਰ ਸਾਲ ਭਰਦਾ ਹੈਗਾ ਜੀ।
ਜੀ, ਬੇਟੀਆਂ ਨਾਲ?
ਹਾਂਜੀ, ਬੇਟੀ ਹੈ।
ਇਹ ਕਿੰਨੇ ਸਾਲ ਤੋਂ ਆ ਰਹੇ ਹੋ ਤੁਸੀਂ?
ਮੈਨੂੰ ਵੀ ਆਲਮੋਸਟ 19 20 ਇਅਰਸ ਹੋ ਗਏ ਆਂਦੇ।
ਅੱਛਾ, ਕੋਈ ਅਜਿਹੀ ਵਿਸ਼ ਇੱਥੇ ਮੰਗੀ ਹੈ ਕਿ ਸੁਣਿਆ ਮੈਂ ਕਿ ਮੰਗੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਕੋਈ ਵਿਸ਼ ਮੰਗੀ ਹੈ ਇਦਾਂ ਦੀ ਕਿ ਜੋ ਪੂਰੀ ਹੋਈ ਹੈ ਤੇ ਉਹਦੀ ਉਮੀਦ ਵੀ ਨਹੀਂ ਸੀ?
ਹਾਂਜੀ।
ਹਾਂਜੀ, ਹੁੰਦੀਆਂ ਨੇ, ਹਰ ਇੱਕ ਮੁਰਾਦਾਂ ਪੂਰੀਆਂ ਹੁੰਦੀਆਂ ਨੇ ਜੀ। ਜਦੋਂ ਬਾਬਾ ਗੁੱਗਾ ਜੀ ਦਾ ਕਿਸੇ ਦੇ ਕੋਈ ਹੋ ਜਾਂਦੀ ਹੈ ਦਿੱਕਤ ਤਾਂ ਇੱਥੇ ਆ ਕੇ ਚੌਂਕੀ ਭਰਦੇ ਨੇ, ਸਭ ਕੁਝ ਠੀਕ ਹੁੰਦਾ ਜੀ ਬਾਬਾ ਜੀ ਦੀ ਮਿਹਰ ਨਾਲ। ਹਾਂਜੀ,
ਕਿੰਨੀ ਚੌਕੀ ਬਾਅਦ ਤੁਸੀਂ ਮਹਿਸੂਸ ਕੀਤਾ ਕਿ ਬਸ ਸਾਰਾ ਕੁਝ ਠੀਕ?
ਇੱਕ ਦੋ ਚੌਂਕੀ ਬਾਅਦ ਠੀਕ ਹੋ ਜਾਂਦਾ ਹੈ ਜੀ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ, ਕੀ ਹਾਲ ਚਾਲ ਨੇ?
ਬਹੁਤ ਵਧੀਆ ਜੀ।
ਮੇਲੇ ਦੀਆਂ ਰੌਣਕਾਂ ਤਾਂ ਬਾਕਮਾਲ ਲੱਗ ਰਹੀਆਂ ਨੇ, ਤਿਆਰੀਆਂ ਕਿਸ ਤਰ੍ਹਾਂ ਦੇਖ ਰਹੇ ਹੋ ਤੇ ਕੀ ਕਹਿਣਾ ਚਾਹੋਗੇ ਮੇਲੇ ਦੇ ਪਿਛੋਕੜ ਨੂੰ ਲੈ ਕੇ?
ਦੇਖੋ, ਮੇਲਾ ਸਾਡਾ ਬਹੁਤ ਪੁਰਾਣਾ ਜੀ, ਬਹੁਤ ਟਾਈਮ ਤੋਂ ਹੈ ਮਾੜੀ ਸਾਡੀ, ਤੇ ਲੋਕਾਂ ਨੂੰ ਬਹੁਤ ਸ਼ਰਧਾ ਵੀ ਆ। ਮੌਸਮ ਜੇ ਕਿੰਨਾ ਵੀ ਖਰਾਬ ਆ, ਫਿਰ ਵੀ ਲੋਕ ਉਤਸ਼ਾਹ ਦੇ ਨਾਲ, ਸ਼ਰਧਾ ਦੇ ਨਾਲ ਇੱਥੇ ਨਮਸਕਾਰ ਕਰਨ ਆਉਂਦੇ, ਮੱਥਾ ਟੇਕਣ ਆਉਂਦੇ ਆ। ਸਾਡੇ ਪਿੰਡ ਦੇ ਵਿੱਚ ਆਲੇ ਦੁਆਲੇ ਪਮਾਲੀ ਜਿਵੇਂ ਕਈ ਪਿੰਡਾਂ ਦੇ ਲੋਕ ਇਕੱਠੇ ਹੋ ਕੇ ਇੱਥੇ ਮੇਲੇ ਦੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ ਤੇ ਖੁਸ਼ੀ ਮਨਾਉਂਦੇ ਆ ਜੀ।
ਜੀ। ਅੱਛਾ, ਦੇਸ਼ ਵਿਦੇਸ਼ ਤੋਂ ਇੱਥੇ ਪਹੁੰਚਦੇ ਨੇ, ਕੀ ਮਹੱਤਤਾ ਹੈ ਇਸ ਜਗ੍ਹਾ ਦੀ ਕਿ ਮਤਲਬ ਸ਼ਰਧਾਲੂਆਂ 'ਚ ਇੰਨੀ ਜ਼ਿਆਦਾ ਮਤਲਬ ਹੁੰਦੀ ਹੈ ਆਸ ਕਿ ਇਹ ਜਗ੍ਹਾ ਆ ਕੇ ਹਰ ਮਨੋਕਾਮਨਾ ਪੂਰੀ ਹੋਏਗੀ?
ਦੇਸ਼ ਵਿਦੇਸ਼ ਤੋਂ ਆਉਣ ਦਾ ਕਾਰਨ ਇਹੀ ਹੈ, ਇੱਥੇ ਲੋਕਾਂ ਨੂੰ ਨਾ ਬਾਬੇ ਗੁੱਗੇ ਦੀ ਮਾੜੀ ਹੈ ਜੀ। ਇਹ ਬਾਬੇ ਗੁੱਗੇ ਦੀ ਮਾੜੀ ਦਾ ਜਿੱਥੇ ਵੀ ਕੋਈ ਮਿੱਟੀ ਲੱਗ ਜਾਂਦੀ ਹੈ ਜਾਂ ਕੋਈ ਪੈਰ ਦੇ ਇਨਫੈਕਸ਼ਨ ਹੋ ਜਾਂਦੀ ਆ, ਇਹ ਸਮਝਿਆ ਜਾਂਦਾ ਵੀ ਸੱਪ ਦੀ ਜ਼ਹਿਰ ਜਾਂ ਸੱਪ ਦਾ ਕੋਈ ਨਾ ਕੋਈ ਡਰੋਪ ਸਕਿਨ ਨੂੰ ਟੱਚ ਕੀਤਾ ਹੋਇਆ, ਤੇ ਜਿੱਥੇ ਵੀ ਉਹ ਡਾਕਟਰ ਕਈ ਹਸਪਤਾਲਾਂ ਦੇ ਵਿੱਚ ਉਹ ਇਲਾਜ ਕਰਨ ਤੋਂ ਅਸਮਰੱਥ ਹੁੰਦੇ ਆ ਜਾਂ ਜਵਾਬ ਦੇ ਦਿੰਦੇ ਆ, ਉੱਥੇ ਫਿਰ ਲੋਕ ਇਹ ਸ਼ਰਧਾ ਨਾਲ ਆਉਂਦੇ ਆ ਤੇ ਉਹ ਠੀਕ ਵੀ ਹੁੰਦੇ ਆ ਜੀ। ਇਹੀ ਕਾਰਨ ਹੈ ਇਹਦਾ।
ਮਿੱਟੀ ਲੈ ਕੇ ਜਾਣ ਦਾ ਕੀ ਕਾਰਨ ਹੈ?
ਮਿੱਟੀ ਲੈ ਕੇ ਨਹੀਂ ਜਾਂਦੇ, ਮਿੱਟੀ ਕੱਢਦੇ ਆ। ਮਿੱਟੀ ਜਿਵੇਂ ਮਿੱਟੀ ਕੱਢਦੇ ਆ ਬਾਬੇ ਗੁੱਗੇ ਦੇ ਨਾਂ ਦੀ 7 ਵਾਰੀ ਹੈ ਨਾ ਸ਼ਰਧਾ ਦੇ ਨਾਲ। ਮਿੱਟੀ ਕੱਢਣ ਦਾ ਕਾਰਨ ਇਹੀ ਹੁੰਦਾ ਵੀ ਬਾਬੇ ਗੁੱਗੇ ਦੀ ਇੱਕ ਜਿਹੜੀ ਹੁੰਦੀ ਹੈ ਪੂਜਾ ਕੀਤੀ ਜਾਂਦੀ ਆ।
ਜੀ।
ਹਾਂਜੀ, ਸੇਮੀਆਂ ਦੇ ਨਾਲ ਜਾਂ ਪ੍ਰਸ਼ਾਦ ਦੇ ਨਾਲ ਜਾਂ ਮਿੱਟੀ ਕੱਢ ਕੇ ਉਹਦੀ ਪੂਜਾ ਇਸ ਤਰ੍ਹਾਂ ਕੀਤੀ ਜਾਂਦੀ।
ਅੱਛਾ, ਪੂਰਾ ਰੀਤੀ ਰਿਵਾਜ ਸਮਝਾਓਗੇ ਕਿ ਕੋਈ ਬਾਹਰੋਂ ਜੇ ਆ ਰਿਹਾ ਤੇ ਪੂਜਾ ਕਿਵੇਂ ਕਰ ਸਕਦਾ ਇੱਥੇ?
ਕਿਸ ਤਰ੍ਹਾਂ
ਪੂਰਾ ਪੂਰਾ ਰੀਤੀ ਰਿਵਾਜ ਕੀ ਹੈ ਫਿਰ ਪੂਜਾ ਪਾਠ ਕਰਨ ਦਾ ਇੱਥੇ?
ਇੱਥੇ ਪੂਜਾ ਇਹੀ ਆ ਵੀ ਇੱਥੇ ਵੱਧ ਤੋਂ ਵੱਧ ਤੁਸੀਂ ਜੇ ਤੁਹਾਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਆ ਜਾਂਦੀ ਆ ਹਨਾ, ਜੇ ਤੁਹਾਡੇ ਕੋਈ ਇਨਫੈਕਸ਼ਨ ਜਾਂ ਲੱਤ ਦੇ ਉੱਤੇ ਜਾਂ ਪੈਰ ਦੇ ਉੱਤੇ ਕੋਈ ਬਾਬੇ ਗੁੱਗੇ ਦੀ ਮਿੱਟੀ ਲੱਗੀ ਹੋਈ ਆ ਜਾਂ ਮਿੱਟੀ ਦੇ ਵਿੱਚ ਜਿਹੜਾ ਕੋਈ ਉਹਨਾਂ ਦੀ ਪੋਇਜ਼ਨ ਦਾ ਕੋਈ ਡਰੋਪ ਤੁਹਾਡੇ ਬੋਡੀ ਨੂੰ ਇਫੈਕਟ ਕਰ ਰਿਹਾ, ਉਹਦਾ ਰੀਤੀ ਰਿਵਾਜ ਇਹੀ ਹੈ ਵੀ ਇੱਥੇ ਬੈਠ ਕੇ ਚੌਂਕੀਆਂ ਭਰਨੀਆਂ ਪੈਂਦੀਆਂ। ਚੌਂਕੀਆਂ ਭਰੋ ਹਨਾ, ਘੱਟੋ ਘੱਟ 5 ਜਾਂ 7, ਤੇ ਜਿਵੇਂ ਜਿਵੇਂ ਅੱਜ ਮੇਲਾ, ਕੱਲ੍ਹ 5 ਸਤੰਬਰ ਨੂੰ ਇੱਥੇ ਚੌਂਕੀਆਂ ਸੀ। ਲੋਕ ਸ਼ਰਧਾਮੰਦ ਜਿਹੜੇ ਸੀਗੇ ਉਹ ਚੌਂਕੀਆਂ ਭਰਦੇ ਬੈਠ ਕੇ ਬਾਬੇ ਕੋਲ ਮਿੱਟੀ ਕੱਢਦੇ ਆ। ਇਹੀ ਸ਼ਰਧਾ ਹੀ ਸੀ।
ਅੱਛਾ, ਤਾਂ ਮੇਲੇ ਵਾਲੇ ਦਿਨ ਤਾਂ ਚਲੋ ਰੌਣਕ ਹੈ ਹੀ ਹੈ, ਅਦਰ ਡੇਜ਼ ਦੀ ਜੇ ਗੱਲ ਕਰੀਏ ਤਾਂ ਫਿਰ ਇੰਨੀ ਹੀ ਭੀੜ ਹੁੰਦੀ ਹੈ?
ਹਾਂਜੀ, ਜਿਹੜੇ ਲੋਕ ਜਿਵੇਂ ਦੇਸ਼ਾਂ ਵਿਦੇਸ਼ਾਂ 'ਚ ਰਹਿੰਦੇ ਨੇ ਜਾਂ ਸ਼ਹਿਰ 'ਚ ਰਹਿੰਦੇ ਆ ਜਾਂ ਇਕੱਠ 'ਚ ਨਹੀਂ ਆਉਣਾ ਚਾਹੁੰਦੇ, ਉਹ ਕੀ ਕਰਦੇ ਆ ਵੀ ਫਿਰ ਮੇਲੇ ਤੋਂ ਪਹਿਲਾਂ ਆ ਜਾਂਦੇ ਆ। ਸਾਡੇ ਇੱਥੇ ਇੱਕ ਬਾਬਾ ਜੀ ਬੈਠੇ ਨੇ, ਉਹਦੇ ਸੰਬੰਧ ਦੇ ਵਿੱਚ ਉਹ ਕਿਸੇ ਨੂੰ ਘਿਓ ਦੇ ਦਿੰਦੇ ਆ, ਕਿਸੇ ਨੂੰ ਕੋਈ ਚਿਰਾਗ ਜਾਂ ਕਿਸੇ ਨੂੰ ਕੋਈ ਹੋਰ ਮਿੱਟੀ ਦੱਸ ਦਿੰਦੇ ਆ ਨਾ, ਫਿਰ ਉਹ ਇੱਥੇ ਅਟੈਂਡ ਕਰਦੇ ਨੇ, ਉਹ ਸੇਵਾ ਕਰਦੇ ਇੱਥੇ ਬਹੁਤ ਸਾਲਾਂ ਤੋਂ ਬਾਬਾ ਜੀ।
ਬਾਬਾ ਜੀ, ਟਾਈਮ ਟੂ ਟਾਈਮ ਕੀ ਤਬਦੀਲੀਆਂ ਦੇਖ ਰਹੇ ਹੋ ਇਸ ਮੇਲੇ ਦੇ ਵਿੱਚ ਹੁਣ ਤੱਕ?
ਤਬਦੀਲੀਆਂ ਇਹ ਦੇਖਦੇ ਆ ਜੀ, ਅੱਜ ਤੋਂ ਪਹਿਲਾਂ ਇਹ ਮਾੜੀ 1528 ਈਸਵੀ ਚ ਬਣੀ ਸੀ, ਸਾਡੇ ਪੁਰਖਿਆਂ ਦੀ ਬਣਾਈ ਹੋਈ ਆ।
ਜੀ। ਜੀ।
ਸਾਨੂੰ ਨਹੀਂ ਪਤਾ, 5 ਸਦੀਆਂ ਲੰਘ ਗਈਆਂ, ਇਹ ਬਣੀ ਹੋਈ ਆ। ਜਿਹੜੀ ਛਪਾਰ ਮਾੜੀ ਆ, ਉਹ ਵੀ ਇੱਟ ਇੱਥੋਂ ਗਈ ਹੋਈ ਆ। ਇਹ ਸਭ ਤੋਂ ਵੱਡੀ ਮਾੜੀ ਆ ਬਾਗੜ ਦੇ ਵਿੱਚ, ਗੁੱਗਾ ਮਾੜੀ ਇਹਨੂੰ ਕਹਿੰਦੇ ਆ। ਉੱਥੋਂ ਸਾਡੇ ਪੁਰਖੇ ਲਿਆਏ ਇੱਟ, ਉਦੋਂ ਬਾਅਦ ਸਾਡੇ ਬਣਾਈ। ਹੁਣ ਸਾਡੇ 500 ਸਾਲ ਸਾਨੂੰ ਹੋ ਗਏ, ਸਾਡਾ ਸੰਨ ਲਿਖ ਕੇ ਲਾਇਆ 1528 ਈਸਵੀ ਦੀ ਇਹ ਬਣੀ ਹੋਈ ਆ।
ਜੀ।
ਇਹ ਇੱਟ ਮਿਲੀ ਸਾਨੂੰ। ਉਹ ਤੋਂ ਇਹ ਆ ਕਿ ਇੱਥੇ ਕੋਈ ਵੀ ਮਿੱਟੀ ਲੱਗ ਜਾਂਦੀ ਆ, ਡਾਕਟਰਾਂ ਦੇ ਜਵਾਬ ਦਿੱਤੇ ਹੋਏ ਮਰੀਜ਼ ਸਾਡੇ ਕੋਲੋਂ ਠੀਕ ਹੋ ਕੇ ਗਏ ਆ। ਆ ਮੂਹਰਲਾ ਗੇਟ ਸਾਡਾ 9 ਮਹੀਨੇ ਲੱਗਿਆ, ਕਹਿ ਦੇਗਾ ਘਰ ਦਾ 9 ਮਹੀਨੇ ਚ ਇੱਕ ਇਕੱਲਾ ਗੇਟ ਬਣਾਇਆ ਸੀ ਉਹ ਬੰਦੇ ਨੇ।
ਜੀ।
ਤੇ ਲਾ ਲਓ ਕਿੰਨਾ ਖਰਚਾ ਆਇਆ ਸਾਡਾ ਉੱਤੇ।
ਬਿਲਕੁਲ। ਤੇ ਕਮੇਟੀ ਕਿਵੇਂ ਵਰਕ ਕਰ ਰਹੀ ਹੈ ਇਸ ਨੂੰ ਹੋਰ ਅੱਗੇ ਬਣਾਉਣ ਲਈ?
ਹਾਂ ਜੀ, ਕਰ ਰਹੇ ਹਾਂ। ਦੇਖੋ ਜੀ, ਡਿਵੈਲਪਮੈਂਟ ਕਰ ਰਹੇ ਹਾਂ ਹਰ ਸਾਲ, ਜਿਵੇਂ ਸਾਡੇ ਕੋਲ ਪੈਸਾ ਆ ਜਾਂਦਾ ਜਿੱਦਾਂ ਉਸ ਹਿਸਾਬ ਨਾਲ ਅਸੀਂ ਨਾਲ ਦੀ ਨਾਲ ਬਣਾਈ ਜਾਂਦੇ ਹਾਂ।
ਕਮੇਟੀ ਡਿਵੈਲਪਮੈਂਟ ਕਰ ਰਹੀ ਹੈ ਟਾਈਮ ਟੂ ਟਾਈਮ, ਹਰ ਵਾਰੀ ਜਿਉਂ ਜਿਉਂ ਸਾਡੇ ਕੋਲ ਇਨਕਮ ਆ ਰਹੀ ਹੈ, ਉਸ ਹਿਸਾਬ ਨਾਲ ਅਸੀਂ ਪੇਮੈਂਟ
ਹੁਣ ਇੱਥੇ ਸਾਰਾ ਅੰਦਰ ਬਾਹਰ ਲੋਕ ਲਵਾਈ ਆ, ਅੰਦਰ PVC ਕਰਾਈ ਆ, ਉੱਤੇ ਸ਼ੀਸ਼ਾ ਲਵਾਇਆ ਆ, ਗੇਟ ਲਵਾਇਆ ਨੇ।
ਸਾਰੀ ਡਿਵੈਲਪਮੈਂਟ ਹੋ ਰਹੀ ਹੈ ਉਸ ਹਿਸਾਬ ਨਾਲ।
ਦੇਖੋ ਧੁੰਨਲੇ ਤੋਂ ਲੈ ਕੇ ਸਪੈਸ਼ਲ ਲਿਆਂਦੇ ਆ ਸਾਗਵਾਨ ਦੇ ਗੇਟ, 3 ਲੱਖ ਰੁਪਏ ਦੇ ਤਿੰਨੇ ਗੇਟ ਲੱਗੇ, 3 ਲੱਖ ਰੁਪਏ ਲੱਗਿਆ ਇਹਨਾਂ ਤੇ।
ਜੀ।
ਕਮੇਟੀ ਹੋਰ ਵੀ ਕੰਮ ਕਰ ਰਹੀ ਹੈ, ਜਿਹੜਾ ਮੈਡੀਕਲ ਸੈਂਟਰ ਹੈ ਨਾ ਇੱਥੇ ਹੈਲਥ ਸੈਂਟਰ, ਉਹਦੇ ਵਾਸਤੇ 10,000 ਰੁਪਏ ਹਰ ਮਹੀਨੇ ਮੈਡੀਕਲ ਉਹਨਾਂ ਨੂੰ ਦਵਾਈਆਂ ਦੀ ਸਹੂਲਤ ਦਿੰਦੀ ਆ।
10,000 ਰੁਪਏ ਹਰ ਮੰਥ ਦਿੰਦੇ ਆ। ਸਕੂਲ ਦੇ ਵਿੱਚ ਚੌਕੀਦਾਰ ਦੀ ਪੇ ਦਿੰਦੇ ਰਹੇ ਅਸੀਂ ਹੁਣ ਤੱਕ। ਸਕੂਲ ਦੇ ਵਿੱਚ ਪੈਸਾ ਲਾਉਂਦੇ ਆ ਟਾਈਮ ਟੂ ਟਾਈਮ, ਬਾਥਰੂਮ ਬਣਾ ਕੇ ਦਿੱਤੇ ਆ।
ਪਿੰਡ ਦੀ ਡਿਵੈਲਪਮੈਂਟ।
ਬਹੁਤ ਸੋਹਣੀ ਗੱਲ ਹੈ ਕਿ ਤੁਸੀਂ ਜਿੱਥੇ ਗੋਗਾ ਮਾੜੀ ਜੀ ਦੀ ਸੇਵਾ ਕਰ ਰਹੇ ਹੋ, ਉੱਥੇ ਲੋਕਾਂ ਦੀ ਵੀ ਸੇਵਾ ਕਰ ਰਹੇ ਹੋ, ਸਮਾਜ ਨੂੰ ਵੀ।
ਹਾਂਜੀ ਹਾਂ, ਲੋਕਾਂ ਵਾਸਤੇ ਵੀ ਹਾਂ, ਜੋ ਕਿਸੇ ਦੀ ਹੈਲਪ ਪਿੰਡ ਦੇ ਵਿੱਚ, ਸਕੂਲ 'ਚ, ਸਾਂਝੀ ਸੰਸਥਾ 'ਚ ਕੋਈ ਫਾਇਦਾ ਮਿਲਦਾ, ਅਸੀਂ ਉੱਥੇ ਪੂਰਾ ਯੋਗਦਾਨ ਪਾਉਂਦਾ ਸਾਡੀ ਕਮੇਟੀ ਪੈਸਾ।
ਸੋ ਹਰ ਸਾਲ ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ ਇਸ ਜਗ੍ਹਾ ਦੇ ਤੇ ਹੋਰ ਵੀ ਤਮਾਮ ਗੱਲਬਾਤ ਸੁਣ ਕੇ ਜਾਂ ਫਿਰ ਆਪਾਂ ਮੇਲੇ ਦੇ ਜਿਸ ਤਰ੍ਹਾਂ ਸੋਹਣੀਆਂ ਸੋਹਣੀਆਂ ਝਲਕੀਆਂ ਦੇਖੀਆਂ, ਕੀ ਕੁਝ ਕਹਿਣਾ ਚਾਹੋਗੇ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਕੇ ਸ਼ੇਅਰ ਕਰੋ ਤੇ ਦੇਖਦੇ ਰਹੋ punjabislifestyle। ਧੰਨਵਾਦ।